ਉਹ ਇਹਨਾਂ ਨੇ ਕਦੇ ਹਲਾਈਆਂ ਪਾਈਆਂ ਹੋਣ ਤਾਂ ਪਤਾ ਲੱਗੇ ਇਹਨਾਂ ਨੂੰ। ਇਹ ਕਦੇ ਇਹਨਾਂ ਨੇ ਬਲਦ ਜੋੜੇ ਹੋਣ ਗੱਡੇ 'ਚ ਤਾਂ ਪਤਾ ਲੱਗੇ ਵੀ ਜੂਲਾ ਕੀ ਹੁੰਦਾ, ਪੰਜਾਲੀ ਕੀ ਹੁੰਦੀ ਹੈ। ਇਹ ਤਾਂ ਹੁਣ ਰਾਜੇ ਨੇ, ਵੱਡੇ ਨੇ, ਗਨਮੈਨਾਂ ਨਾਲ ਸਕੂਲ ਜਾਂਦੇ ਰਹੇ ਨੇ, ਬਾਅਦ 'ਚ ਗਨਮੈਨਾਂ ਨਾਲ ਹੀ ਫਿਰਦੇ ਰਹੇ ਨੇ। ਬਾਅਦ ਬਾਪੂਆਂ ਨੇ ਪਤਾ ਨਹੀਂ ਕੁਛ ਕੁਛ ਬਣਾ ਤੇ ਫੇਰ ਗਨਮੈਨਾਂ ਨਾਲ। ਇਹਨਾਂ ਨੂੰ ਤਾਂ ਕੁਛ ਨਹੀਂ ਪਤਾ, ਇਹਨਾਂ ਨੂੰ ਇਹ ਤਾਂ ਉਹੀ ਬਸ ਗੇੜੇ ਜਿਹੇ ਦਿੰਦੇ ਫਿਰਦੇ ਆ ਇੱਥੇ। ਆਪਾਂ ਆਪਣਾ ਰਗੜਾਈ ਕੀਤੀ ਆ ਰੱਬ ਨੇ ਰੇਤੀ ਲਾ ਲਾ ਕੇ। ਅੱਧਿਆਂ ਤੋਂ ਵੱਧ ਤਾਂ ਆਪਾਂ ਪੈਂਚਰ ਲਾ ਲੈਂਦੇ ਯਾਰ। ਤੁਸੀਂ ਸ਼ਰਤ ਲਾ ਲਓ, ਇਹਨਾਂ ਨੂੰ ਪੁੱਛੋ ਪੈਂਚਰ ਵਾਸਤੇ ਵਰਤਿਆ ਕੀ ਕੀ ਜਾਂਦਾ। ਸਾਈਕਲ ਤੁਹਾਡੇ ਕੋਲੇ ਹੋਵੇ, ਪੈਂਚਰ ਦਾ ਸਮਾਨ ਵੀ ਹੋਵੇ, ਸਲੋਸ਼ਨ ਵੀ ਹੈ, ਬੱਠਲ ਵੀ ਹੈ ਪਾਣੀ ਵਾਸਤੇ, ਠੀਕ ਹੈ, ਖੋਲਣ ਵਾਲਾ ਉਹ ਜਿਹੜਾ ਪਾਨਾ ਉਹ ਵੀ ਹੈਗਾ। ਹਨੇਰਾ, ਕਿਵੇਂ ਪੈਂਚਰ ਲਾਉਂਗੇ ਜੀ? ਮੈਂ ਲਾਇਆ ਹੋਇਆ ਜੀ। ਪੰਪ ਨਾਲ ਹਵਾ ਭਰ ਲੋ, ਹਨੇਰੇ 'ਚ ਪਤਾ ਲੱਗਣਾ ਨਹੀਂ ਹੈਗਾ ਬੱਠਲ 'ਚ ਕੁਛ, ਬੱਠਲ ਦਾ ਕੋਈ ਫਾਇਦਾ ਨਹੀਂ। ਟਿਊਬ ਨੂੰ ਕੰਨ ਕੋਲੇ ਘੁਮਾਈ ਜਾਓ, ਜਿੱਥੇ ਜੇ ਥੋੜੀ ਹਵਾ ਜੀ ਕੰਨ 'ਚ ਪਈ ਉੱਥੇ ਉਂਗਲ ਰੱਖ ਲਓ, ਰੇਗ ਮਾਰ ਮਾਰ ਕੇ ਸਲੋਸ਼ਨ ਲਾ ਕੇ ਚੱਲ ਮੇਰੇ ਭਾਈ। ਪਤਾ ਹੋਊਗਾ ਇਹਨਾਂ ਨੂੰ? ਉਹ ਇਹਨਾਂ ਨੇ ਕਦੇ ਹਲਾਈਆਂ ਪਾਈਆਂ ਹੋਣ ਤਾਂ ਪਤਾ ਲੱਗੇ ਇਹਨਾਂ ਨੂੰ। ਇਹ ਕਦੇ ਇਹਨਾਂ ਨੇ ਬਲਦ ਜੋੜੇ ਹੋਣ ਗੱਡੇ 'ਚ ਤਾਂ ਪਤਾ ਲੱਗੇ ਵੀ ਜੂਲਾ ਕੀ ਹੁੰਦਾ, ਪੰਜਾਲੀ ਕੀ ਹੁੰਦੀ ਹੈ। ਇਹ ਤਾਂ ਹੁਣ ਰਾਜੇ ਨੇ, ਵੱਡੇ ਨੇ, ਗਨਮੈਨਾਂ ਨਾਲ ਸਕੂਲ ਜਾਂਦੇ ਰਹੇ ਨੇ, ਬਾਅਦ 'ਚ ਗਨਮੈਨਾਂ ਨਾਲ ਹੀ ਫਿਰਦੇ ਰਹੇ ਨੇ। ਬਾਅਦ ਬਾਪੂਆਂ ਨੇ ਪਤਾ ਨਹੀਂ ਕੁਛ ਕੁਛ ਬਣਾ ਤੇ ਫੇਰ ਗਨਮੈਨਾਂ ਨਾਲ। ਇਹਨਾਂ ਨੂੰ ਤਾਂ ਕੁਛ ਨਹੀਂ ਪਤਾ, ਇਹਨਾਂ ਨੂੰ ਇਹ ਤਾਂ ਉਹੀ ਬਸ ਗੇੜੇ ਜਿਹੇ ਦਿੰਦੇ ਫਿਰਦੇ ਆ ਇੱਥੇ। ਆਪਾਂ ਆਪਣਾ ਰਗੜਾਈ ਕੀਤੀ ਆ ਰੱਬ ਨੇ ਰੇਤੀ ਲਾ ਲਾ ਕੇ। ਅੱਧਿਆਂ ਤੋਂ ਵੱਧ ਤਾਂ ਆਪਾਂ ਪੈਂਚਰ ਲਾ ਲੈਂਦੇ ਯਾਰ। ਤੁਸੀਂ ਸ਼ਰਤ ਲਾ ਲਓ, ਇਹਨਾਂ ਨੂੰ ਪੁੱਛੋ ਪੈਂਚਰ ਵਾਸਤੇ ਵਰਤਿਆ ਕੀ ਕੀ ਜਾਂਦਾ। ਸਾਈਕਲ ਤੁਹਾਡੇ ਕੋਲੇ ਹੋਵੇ, ਪੈਂਚਰ ਦਾ ਸਮਾਨ ਵੀ ਹੋਵੇ, ਸਲੋਸ਼ਨ ਵੀ ਹੈ, ਬੱਠਲ ਵੀ ਹੈ ਪਾਣੀ ਵਾਸਤੇ, ਠੀਕ ਹੈ, ਖੋਲਣ ਵਾਲਾ ਉਹ ਜਿਹੜਾ ਪਾਨਾ ਉਹ ਵੀ ਹੈਗਾ। ਹਨੇਰਾ, ਕਿਵੇਂ ਪੈਂਚਰ ਲਾਉਂਗੇ ਜੀ? ਮੈਂ ਲਾਇਆ ਹੋਇਆ ਜੀ।
ਪੰਪ ਨਾਲ ਹਵਾ ਭਰ ਲੋ, ਹਨੇਰੇ 'ਚ ਪਤਾ ਲੱਗਣਾ ਨਹੀਂ ਹੈਗਾ ਬੱਠਲ 'ਚ ਕੁਛ, ਬੱਠਲ ਦਾ ਕੋਈ ਫਾਇਦਾ ਨਹੀਂ। ਟਿਊਬ ਨੂੰ ਕੰਨ ਕੋਲੇ ਘੁਮਾਈ ਜਾਓ, ਜਿੱਥੇ ਜੇ ਥੋੜੀ ਹਵਾ ਜੀ ਕੰਨ 'ਚ ਪਈ ਉੱਥੇ ਉਂਗਲ ਰੱਖ ਲਓ, ਬਰੇਕ ਮਾਰ ਮਾਰ ਕੇ ਸਲੋਸ਼ਨ ਲਾ ਕੇ ਚੱਲ ਮੇਰੇ ਭਾਈ, ਪਤਾ ਹੋਊਗਾ ਨਾ।